ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਬੀਰ ਸਿੰਘ ਸੋਨੂ ਚੋਹਲਾ ਸਾਹਿਬ। ਗੁਰੂ ਪਿਆਰੇ ਖਾਲਸਾ ਜੀ, ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਇਕੱਤਰ ਹੋਏ ਹਾਂ। ਸਾਡੇ ਸਤਿਕਾਰਯੋਗ ਸਰਦਾਰ ਰਤਨ ਸਿੰਘ ਜੀ ਜੋ ਜ਼ਿਲ੍ਹੇ ਤੋਂ ਤਹਿਸੀਲ ਦੇ ਪ੍ਰਧਾਨ ਨੇ। ਅਸੀਂ ਅੱਜ ਜੋ ਪਿਛਲੇ ਦਿਨੀ ਮੋਹਾਲੀ ਏਅਰਪੋਰਟ ਤੇ ਜੋ ਵਾਕਿਆ ਆ, ਉਹਦੇ ਸਬੰਧ ਦੇ ਵਿੱਚ ਆਪਣੇ ਵਿਚਾਰ ਰੱਖ ਰਹੇ ਹਾਂ। ਵੇਖੋ, ਜਿਹੜੀ ਭੈਣ ਕੁਲਵਿੰਦਰ ਕੌਰ ਸੀ I S F ਦੀ ਜਵਾਨ ਆ, ਉਹਦੇ ਤੇ ਇਲਜ਼ਾਮ ਲੱਗਾ ਕਿ ਉਹਨੇ ਕੰਗਣਾ ਰਣੌਤ ਦੇ ਥੱਪੜ ਜੜਿਆ ਤੇ ਕੰਗਣਾ ਰਣੌਤ ਨੇ ਉਸ ਨੂੰ ਉਸ ਨੂੰ ਲਪੇਟ ਕੇ ਉਹਦੇ ਵਿੱਚ ਪੂਰੇ ਪੰਜਾਬ ਦੇ ਮੱਥੇ ਤੇ ਕਲੰਕ ਅੱਤਵਾਦ ਦਾ, ਉਗਰਵਾਦ ਦਾ ਲਾਇਆ। ਅਸੀਂ ਪਿਛਲੇ ਦਿਨਾਂ ਤੋਂ ਉਹਦੇ ਉੱਤੇ ਕੋਈ ਬਿਆਨ ਨਹੀਂ ਸੀ ਦੇ ਰਹੇ, ਕਿਉਂਕਿ ਇਹ ਗੱਲ ਸਾਹਮਣੇ ਆਉਣੀ ਜ਼ਰੂਰੀ ਸੀ ਵੀ ਉੱਥੇ ਹੋਇਆ ਕੀ ਆ। ਹੁਣ ਜੋ ਸਾਹਮਣੇ ਗੱਲਾਂ ਆਈਆਂ, ਉਸ ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਏ ਕਿ ਭੈਣ ਕੁਲਵਿੰਦਰ ਕੌਰ ਨੇ ਆਪਣੀ ਡਿਊਟੀ ਨੂੰ ਬਖੂਬੀ ਜ਼ਿੰਮੇਵਾਰੀ ਦੇ ਨਾਲ ਨਿਭਾਇਆ। ਜਦੋਂ ਉੱਥੇ ਏਅਰਪੋਰਟ ਤੇ ਜੋ ਵੀ ਉੱਥੇ ਅਥਾਰਟੀਆਂ, ਉੱਥੋਂ ਦੀਆਂ ਜ਼ਿੰਮੇਵਾਰੀਆਂ ਲਾਅ ਹੁੰਦੇ ਆ, ਉਹਦੇ ਮੁਤਾਬਕ ਉਹਨੇ ਉਸ ਨੂੰ ਆਪਣਾ ਮੋਬਾਈਲ, ਪਰਸ ਤੇ ਚੈਕਿੰਗ ਕਰਾਉਣ ਵਾਸਤੇ ਕਿਹਾ ਤੇ ਕੰਗਣਾ ਰਣੌਤ ਨੇ ਆਪਣੀ ਐਮਪੀਸ਼ਿਪ ਦੇ ਨਸ਼ੇ ਦੇ ਵਿੱਚ ਫਿਲਮੀ ਸਟਾਰ ਹੋਣ ਦੇ ਨਾਤੇ ਉਹਨਾਂ ਗੱਲਾਂ ਤੋਂ ਇਨਕਾਰ ਕੀਤਾ। ਇਸ ਗੱਲ ਤੇ ਉਹਨਾਂ ਦੀ ਤਲਖੀ ਵਧੀ, ਜਿਸ ਨੂੰ ਲੈ ਕੇ ਉਹਨੇ ਕੰਗਣਾ ਰਣੌਤ ਨੇ ਭੈਣ ਕੁਲਵਿੰਦਰ ਕੌਰ ਨੂੰ ਭੱਦੀ ਸ਼ਬਦਾਵਲੀ ਵਰਤੀ, ਜਿਹਦੇ ਚੱਲਦਿਆਂ ਇਹ ਥੱਪੜ ਦੀ ਨੌਬਤ ਆਈ ਆ। ਸੋ ਅਸੀਂ ਚਾਹੁੰਦੇ ਆ ਕਿ ਸੱਚ ਜਿਹੜਾ ਵਾ ਉਹ ਸਾਹਮਣੇ ਲਿਆਇਆ ਜਾਵੇ। ਪੰਜਾਬ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਆ ਔਰ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ। ਖਾਸ ਕਰਕੇ ਅਸੀਂ ਆਪਣੇ ਪ੍ਰਧਾਨ ਸਰਦਾਰ ਬਲਵੀਰ ਸਿੰਘ ਰਾਜੇਵਾਲ ਨੂੰ ਔਰ ਸੰਯੁਕਤ ਮੋਰਚੇ ਨੂੰ ਇਹ ਅਪੀਲ ਕਰਦੇ ਆ ਕਿ ਸਾਰੀਆਂ ਜਥੇਬੰਦੀਆਂ ਭੈਣ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਉਣ, ਕਿਉਂਕਿ ਉਹਨੇ ਆਪਣੀ ਡਿਊਟੀ ਦਾ ਫਰਜ਼ ਨਿਭਾਇਆ ਏ, ਉਹਨੂੰ ਜਿਹੜਾ ਵਾ ਇਨਸਾਫ ਮਿਲਣਾ ਚਾਹੀਦਾ ਵਾ। ਰਹੀ ਗੱਲ ਕੰਗਣਾ ਰਣੌਤ ਦੀ, ਉਹਦਾ ਤਾਂ ਪੇਸ਼ਾ ਹੀ ਇਹ ਆ ਵੀ ਵਾਦ ਵਿਵਾਦ ਕਰਕੇ ਸੁਰਖੀਆਂ 'ਚ ਰਹਿਣਾ। ਸੋ ਸਾਰੇ ਪੰਜਾਬੀਆਂ ਨੂੰ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇਸ ਮੈਟਰ ਦੇ ਉੱਤੇ ਭੈਣ ਕੁਲਵਿੰਦਰ ਕੌਰ ਦੀ ਜਿਹੜੀ ਆ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।